ਤਸਵੀਰ 13ਵੀਂ। ਪ੍ਰਭੂ ਯੀਸ਼ੂ ਦਾ ਜਨਮ। ਉਹਨਾਂ ਦਿਨਾਂ ਵਿੱਚ ਰਾਜੇ ਨੇ ਇਸ ਤਰ੍ਹਾਂ ਦਾ ਹੁਕਮ ਦਿੱਤਾ ਸਾਰੇ ਲੋਕਾਂ ਨੂੰ ਆਪਣੇ ਆਪਣੇ ਬਜ਼ੁਰਗਾਂ ਦੇ ਪਿੰਡਾਂ ਵਿੱਚ ਜਾ ਕੇ ਆਪਣਾ ਨਾਮ ਲਿਖਾਉਣ। ਮਰੀਅਮ ਅਤੇ ਯੂਸੁਫ ਨੂੰ ਵੀ ਬੈਤਲਮ ਤੱਕ ਜਾਣਾ ਪਿਆ। ਜਦੋਂ ਉਹ ਬੈਤਲਮ ਵਿੱਚ ਪਹੁੰਚੇ ਤਾਂ ਉਹਨਾਂ ਨੂੰ ਰਹਿਣ ਵਾਸਤੇ ਕਿਤੇ ਵੀ ਕੋਈ ਜਗ੍ਹਾ ਨਹੀਂ ਮਿਲੀ। ਇਸ ਕਰਕੇ ਉਹਨਾਂ ਨੂੰ ਅਖੀਰ ਦੇ ਵਿੱਚ ਇੱਕ ਜਾਨਵਰਾਂ ਦੇ ਤਬੇਲੇ ਵਿੱਚ ਹੀ ਰਹਿਣਾ ਪਿਆ। ਇਹੀ ਜਗ੍ਹਾ ਸੀ ਜਿੱਥੇ ਮਰੀਅਮ ਨੇ ਪ੍ਰਭੂ ਯੀਸ਼ੂ ਨੂੰ ਜਨਮ ਦਿੱਤਾ। ਉਸ ਰਾਤ ਸਵਰਗਦੂਤ ਕੁਝ ਚਰਵਾਹਿਆਂ ਦੇ ਸਾਹਮਣੇ ਪ੍ਰਗਟ ਹੁੰਦੇ ਹਨ, ਜੋ ਆਪਣੀਆਂ ਭੇਡਾਂ ਦੀ ਰਾਖੀ ਕਰ ਰਹੇ ਸਨ। ਸਵਰਗਦੂਤ ਉਹਨਾਂ ਦੇ ਸਾਹਮਣੇ ਪ੍ਰਗਟ ਹੁੰਦਾ ਹੈ ਅਤੇ ਕਹਿੰਦਾ ਹੈ, ਮੈਂ ਤੁਹਾਡੇ ਵਾਸਤੇ ਇੱਕ ਖੁਸ਼ੀ ਭਰਿਆ ਸਮਾਚਾਰ ਲੈ ਕੇ ਆਇਆ ਹਾਂ, ਜੋ ਕਿ ਸਾਰੇ ਹੀ ਲੋਕਾਂ ਵਾਸਤੇ ਹੈ। ਅੱਜ ਇੱਕ ਰੱਖਿਆ ਕਰਨ ਵਾਲਾ ਪੈਦਾ ਹੋਇਆ ਹੈ, ਜੋ ਮਸੀਹ ਪ੍ਰਭੂ ਹੈ। ਇੱਕਦਮ ਕਈ ਸਾਰੇ ਦੂਤ ਆਕਾਸ਼ ਦੇ ਵਿੱਚ ਪ੍ਰਗਟ ਹੁੰਦੇ ਹਨ ਅਤੇ ਉਹ ਗਾਉਣ ਲੱਗਦੇ ਹਨ ਅਤੇ ਪ੍ਰਮਾਤਮਾ ਦਾ ਗੁਣਗਾਨ ਕਰਨ ਲੱਗਦੇ ਹਨ। ਚਰਵਾਹੇ ਆਪਸ ਵਿੱਚ ਕਹਿੰਦੇ ਹਨ, ਆਓ ਅਸੀਂ ਵੀ ਬੈਤਲਮ ਚੱਲੀਏ ਅਤੇ ਦੇਖੀਏ ਜੋ ਗੱਲ ਹੋਈ ਹੈ। ਜਦੋਂ ਉਹਨਾਂ ਨੇ ਯੀਸ਼ੂ ਨੂੰ ਦੇਖਿਆ ਤਾਂ ਉਹਨਾਂ ਨੇ ਸਾਰੀਆਂ ਗੱਲਾਂ ਹੋਰ ਲੋਕਾਂ ਨੂੰ ਵੀ ਦੱਸੀਆਂ ਜੋ ਉਹਨਾਂ ਨੇ ਪ੍ਰਭੂ ਯੀਸ਼ੂ ਦੇ ਬਾਰੇ ਦੇ ਵਿੱਚ ਸੁਣੀਆਂ ਸਨ। ਅਤੇ ਜਦੋਂ ਲੋਕਾਂ ਨੇ ਇਹਨਾਂ ਸਾਰੀਆਂ ਗੱਲਾਂ ਨੂੰ ਸੁਣਿਆ ਤਾਂ ਉਹ ਹੈਰਾਨ ਰਹਿ ਗਏ।